ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਇੱਥੇ ਮੈਂ ਮਠਿਆਈ ਲੈ ਰਹੀ ਸੀਗੀ ਤੇ ਦੇਖ ਰਹੀ ਸੀਗੀ ਕਿਹੜੀ ਲਵਾਂਗੀ, ਤੇ ਮੈਨੂੰ ਹੁੰਦਾ ਕਿ ਵਧੀਆ ਹੀ ਮਠਿਆਈ, ਕਿਤੇ ਵੀ ਆਪਾਂ ਖੜਦੇ ਤੇ ਸਾਨੂੰ ਹੁੰਦਾ ਵੀ ਵਧੀਆ ਲੈ ਕੇ ਜਾਈਏ। ਅੱਜ ਕੱਲ੍ਹ ਗੁਲਾਬ ਜਾਮੁਨ ਰਸਗੁੱਲੇ ਤੇ ਖਾਣ ਦੇ ਨਹੀਂ ਕੋਈ ਵੀ ਹੈਗਾ। ਤੇ Rakhri Da Din ਵਾ ਤੇ ਹੁਣ ਇਹ ਵਾਲੀ ਮੈਂ ਲੈ ਲਈ ਸੀਗੀ ਵੈਸੇ। ਤੇ ਹੁਣ ਚੱਲੇ ਸੀ ਆਪਾਂ ਰੱਖੜੀ ਬੰਨਣ ਵਾਸਤੇ ਤੇ ਪਿੰਡ ਚੱਲੇ ਆਪਾਂ। ਇੱਥੇ ਆਹ ਵਾਲੀ ਜਿਹੜੀ ਇਹ ਰੋਡ ਵਾ ਨਾ, ਜਿਹੜਾ ਗੁਰਦਾਸਪੁਰ ਵਾਲਾ ਰੋਡ ਵਾ ਨਾ, ਇਹਦੀ ਮੈਨੂੰ ਆਹ ਗਰੀਨਰੀ ਬਹੁਤ ਵਧੀਆ ਲੱਗਦੀ ਆ। ਇਹ ਪੇੜ ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਆ ਤੇ ਬਹੁਤ ਵਧੀਆ ਤੇ ਹਰਿਆਲਗੀ ਆ। ਇਹ ਵਾਲੇ ਰੋਡ ਤੇ ਬਹੁਤ ਵਧੀਆ ਹਰਿਆਲਗੀ ਆ ਤੇ ਬਹੁਤ ਵਧੀਆ ਲੱਗਦਾ ਹੈ ਮੈਨੂੰ, ਰੋਡ ਹੀ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ।
ਆਪਾਂ ਕਦੋਂ ਦੇ ਆਏ ਆ ਵੈਸੇ, ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਬੈਠੇ ਸੀਗੇ। ਇੱਧਰ ਕੂਲਰ ਲੱਗਾ ਵਾ, ਠੰਡੀਆਂ ਠੰਡੀਆਂ ਹਵਾ ਆਉਂਦੀਆਂ ਤੇ ਅਸੀਂ ਬੈਠੇ ਗੱਲਾਂ ਬਾਤਾਂ ਮਾਰਨ ਡੇ ਆ ਤੇ ਇਹ ਉਧਰ ਬਸ ਬੈਠੇ ਆ ਬੰਦੇ। ਹਾਂਜੀ, ਆ ਗਏ। ਅੱਛਾ, ਲੈ ਵਾਹ, ਵੇਖੋ ਜੀ ਵੇਖੋ ਕੌਣ ਆਇਆ, ਸਾਡੇ ਬੱਚੇ ਆਏ ਆ ਸਾਨੂੰ ਮਿਲਣ ਵਾਸਤੇ। ਹੈਂ, ਹੈਲੋ ਕਰੋ, ਹੈਲੋ ਕਰੋ। ਗੁਰਦੁਆਰੇ ਆਏ ਆ? ਗੁਰਦੁਆਰੇ ਹੋ? ਅੱਛਾ, ਆ ਜਾ ਫਿਰ ਇੱਥੇ ਆ ਜਾ, ਆ ਜਾ ਮੇਰਾ ਪੁੱਤ। ਮੰਮਾ,
ਮੰਮਾ ਘਰ ਹੀ ਆ।
ਅੱਛਾ, ਤੁਸੀਂ ਦੋਵੇਂ ਜਣੇ ਗਏ ਸੀ ਗੁਰਦੁਆਰੇ? ਹੈ, ਅੱਛਾ, ਅੰਮ੍ਰਿਤ ਛਕ ਲਿਆ ਵਾ? ਉਹ ਕਿੱਥੋਂ ਛਕਿਆ?
ਉਹ ਗੱਲੇ ਮੋੜ ਤੇ ਇੱਕ ਗੁਰਦੁਆਰਾ।
ਅੱਛਾ ਵੇ, ਅੰਮ੍ਰਿਤ ਛਕ ਲਿਆ।
ਗੱਲੇ ਮੋੜ ਤੇ।
ਇਹ ਤੋਂ ਵੱਡੇ ਨੇ ਅੰਮ੍ਰਿਤ ਛਕ ਲਿਆ ਵਾ।
ਮੈਂ ਅਗਲੇ ਸਾਲ ਛਕਣਾ।
ਆਏ ਅ- ਅਗਲੇ ਸਾਲ ਛਕਣਾ ਵਾ ਮੈਂ। ਚੱਲ ਤੁਸੀਂ ਆ ਗਏ, ਤੁਹਾਡਾ ਆਪਣਾ ਡੱਬਾ ਲੈ ਜਿਓ ਮਠਿਆਈ ਦਾ। ਮੈਂ ਅੱਗੇ ਕਹਿਣ ਹੀ ਡਈ ਸੀ ਵੀ ਉਧਰ ਅੱਜ ਜਦੋਂ ਦਾ ਕੂਲਰ ਲਾਇਆ ਨਾ ਇੱਥੇ ਵਧੀਆ ਵਾ, ਇੱਥੇ ਸੈੱਟ ਹੋ ਗਿਆ ਹੁਣ। ਹਾਂ, ਇੱਥੇ ਬੈਠਿਆਂ ਵੀ ਗਰਮੀ ਨਹੀਂ ਲੱਗਦੀ ਹੈਗੀ, ਬਹੁਤ ਠੰਡਾ ਠੰਡਾ ਵਾ। ਆ ਉਹ ਹਰਮਨ ਆਇਆ ਸੀ ਵਿਚਾਰਾ ਤੇ ਉਹ ਕਰ ਗਿਆ ਇੱਥੇ, ਉਹ ਕਰ ਗਿਆ ਇੱਥੇ, ਲਾ ਗਿਆ ਵਾ ਇਹਦੀ ਅਹ, ਕੀ ਕਹਿੰਦੇ ਹੁੰਦੇ ਆ, ਇਹਦੀ ਮੋਟਰ ਮਾਟਰ ਠੀਕ ਕਰਕੇ। ਹਾਂ, ਹੋਰ ਕਿੱਦਾਂ?
ਵਧੀਆ।
ਸ਼ੈਰੀਨ ਆਉਂਦੀ ਹੁੰਦੀ ਫੇਰ ਰਹਿੰਦੀ ਹੁੰਦੀ ਇੱਥੇ, ਜਦੋਂ ਸ਼ੈਰੀਨ ਆਉਂਦੀ ਹੁੰਦੀ ਹੈ ਨਾ ਫੇਰ ਇੱਥੇ ਰਹਿੰਦੀ ਹੁੰਦੀ, ਉਹਦੇ ਨਾਲ ਖੇਲਦੀ ਆ ਹਨਾ।
ਸਵੇਰ ਦਾ ਟਾਈਮ ਆ ਨਾ ਤੇ ਅੱਜ ਨਾ ਬਰਸਾਤ ਦਾ ਕੋਈ ਲੱਗਦਾ ਹੀ ਆ ਕਿ ਬਰਸਾਤ ਵੀ, ਜਿੱਦਾਂ ਅੱਜ ਕੱਲ੍ਹ ਮੌਸਮ ਇਦਾਂ ਦਾ ਚੱਲਦਾ ਪਿਆ ਨਾ। ਦੇਖੋ ਕਿੰਨੀ ਸੋਹਣੀ ਹਰਿਆਲੀ ਹਰਿਆਲੀ ਹੈ, ਬੈਂਗਣ ਵੀ ਲੱਗੇ ਹੋਏ, ਕਿੰਨੇ ਸੋਹਣੇ ਲੱਗਦੇ ਪਏ। ਹਰਿਆਲੀ ਕਿੰਨੀ ਸੋਹਣੀ ਲੱਗਦੀ ਆ। ਅਮਰੂਦ ਦਾ ਬੂਟਾ ਤੇ ਆਹ ਔਰੇਂਜ ਦਾ ਬੂਟਾ ਸੰਤਰੇ ਦਾ ਲੱਗਦੇ ਹੁੰਦੇ ਸੀ, ਦੋ ਹੁੰਦੇ ਸੀਗੇ ਵੈਸੇ, ਦੋ ਹੁੰਦੇ ਸੀ ਬੂਟੇ। ਹੁਣ ਧੁੱਪ ਨਿਕਲ ਜੇਗੀ, ਵੈਸੇ ਧੁੱਪ ਜਦੋਂ ਨਿਕਲ ਜਾਂਦੀ ਫਿਰ ਗਰਮੀ ਲੱਗਦੀ ਆ, ਹਜੇ ਵਧੀਆ ਲੱਗਦਾ ਪਿਆ ਵਾ। ਸਾਡੇ ਗਾਵਾਂ ਮੱਝਾਂ ਵਿਚਾਰੀਆਂ ਬੈਠੀਆਂ ਨੇ ਖਾ ਪੀ ਕੇ।
ਚਲੋ ਜੀ, ਮੈਂ ਪਹਿਲਾਂ ਚਾਰਜ ਤੇ ਲਾ ਦਾਂ ਫੋਨ ਨੂੰ।
ਮੈਂ ਰੋਟੀ ਖਾਣ ਲੱਗੀ ਸੀਗੀ ਤੇ ਰੋਟੀ ਖਾਣੇ ਆ। ਵੇਖੋ ਜੀ ਸਾਡਾ ਖਾਣਾ, ਘਿਓ, ਮੱਖਣ ਹੀ ਆ ਤੇ ਨਾਲ ਅਚਾਰ, ਤੇ ਮੇਰਾ ਫੇਵਰਟ ਆ ਨਿੰਬੂ ਦਾ ਅਚਾਰ ਤੇ ਮਿਰਚਾਂ। ਨਾਲ ਪੀਂਦੇ ਆ ਲੱਸੀ। ਤੁਸੀਂ ਵੀ ਪੀ ਲਓ ਲੱਸੀ, ਲੂਣ ਪਾਇਆ ਵਿੱਚ ਲੱਸੀ ਦੇ। ਦੇਖੋ ਜੀ, ਠੰਡੀ ਠੰਡੀ ਘਰ ਦੀ ਲੱਸੀ ਪੀਂਦੇ ਆ। ਆਲੂ ਵਾਲੇ ਪਰੌਂਠੇ ਬਣਾਏ ਆ। ਅਸੀਂ ਹੁਣ ਤਿਆਰ ਹੋ ਗਏ ਆ ਵੈਸੇ ਤੇ ਹੁਣ ਨਾ ਰੋਟੀ ਖਾਣ ਲੱਗੇ ਸੀਗੇ ਤੇ ਰੋਟੀ ਖਾਂਦੇ ਆ, ਨਾਲ ਨਿੰਬੂ ਦਾ ਅਚਾਰ, ਨਾਲ ਮਿਰਚ ਵਧੀਆ ਲੱਗਦੀ ਹੈ ਜੇ ਤੁਹਾਨੂੰ ਉਹਦੇ ਨਾਲ ਖਾਂਦੇ ਨਾ ਆਪਾਂ ਕੋਈ ਵੀ ਪਰੌਂਠੀ ਹੋਵੇ ਤੇ ਉਹਦੇ ਨਾਲ ਮਿਰਚ ਤੇ ਨਿੰਬੂ ਦਾ ਅਚਾਰ ਜਿਹੜਾ ਬਹੁਤ ਵਧੀਆ ਲੱਗਦਾ, ਖਾ ਕੇ ਦੇਖਿਓ। ਹਜੇ ਤਾਂ ਹੈਗੀ ਸੀ ਮੇਰੇ ਕੋਲ, ਹਜੇ ਮੈਂ ਸ਼ੁਰੂ ਕੀਤੀ ਖਾਣ ਲੱਗੀ।
ਨਾਲੇ ਖਾਣ ਲੱਗਾ ਵੀਡੀਓ ਬਣਾਉਣ।
ਨਾਲ ਮੱਖਣ, ਫਰੈਸ਼ ਫਰੈਸ਼ ਮੱਖਣ ਕੱਢਿਆ। ਕਿਉਂਕਿ ਆਪਾਂ ਬੈਠੇ ਰਹੇ ਨਾ, ਸਵੇਰੇ ਵੀ ਚਾਹ ਪੀ ਕੇ ਤੇ ਬੈਠੇ ਰਹੇ, ਗੱਲਾਂ ਬਾਤਾਂ ਮਾਰਦੇ ਰਹੇ ਉਦਾਂ ਹੀ, ਤੇ ਕਿੰਨਾ ਟਾਈਮ ਲੱਗ ਜਾਂਦਾ ਜਦੋਂ ਬੈਠੇ ਹੋਵੋ ਨਾ, ਗੱਲਾਂ ਬਾਤਾਂ ਮਾਰਦੇ ਰਹੋ ਤੇ ਪਤਾ ਹੀ ਨਹੀਂ ਲੱਗਦਾ ਟਾਈਮ ਦਾ। ਹੁਣ ਟਾਈਮ ਹੋ ਗਿਆ ਵੈਸੇ ਤੇ ਦਸ ਵੱਜ ਗਏ ਆ, ਦਸ ਵਜੇ ਆ। ਲੈਣਾ ਕੁਝ?
ਏਦਾਂ ਕਰੀ, ਨਿੰਬੂ ਦੋ ਕੁ ਦਿਨ ਰਹਿਣ ਦੇ, ਦੋ ਚਾਰ ਦਿਨ ਪਏ।
ਨਿੰਬੂ ਦਾ ਅਚਾਰ।
ਜਦੋਂ ਜਦੋਂ ਹੀ ਕਦੇ ਪੀਲੇ ਹੋ ਜਾਣਗੇ ਨਾ, ਫਿਰ ਧੋ ਕੇ ਤੇ ਸੁਕਾ ਕੇ ਤੇ ਚਾਰ ਪਾਉਣਾ।
ਹਾਂ, ਘਰ ਦੇ ਨਿੰਬੂਆਂ ਦਾ ਅਚਾਰ ਪਾਇਆ, ਬਹੁਤ ਰਸਾ ਵਾ, ਇੰਨਾ ਭਰ ਗਿਆ ਡੱਬਾ ਇਹਨਾਂ ਨੇ ਪਾਇਆ ਨਾ ਅਚਾਰ।
ਜੇ ਧੁੱਪ ਲੱਗੂ ਨਾ, ਜੇ ਧੁੱਪ ਲੱਗੂਗੀ ਨਾ ਜਦੋਂ, ਉਦੋਂ ਹੀ ਧੋ ਕੇ ਤੇ ਪਈ ਲਾਉਣੇ, ਤੇ ਪਏ ਰਹਿਣ ਦੋ ਚਾਰ ਦਿਨ, ਹੁਣ ਬੱਦਲ ਦਾ ਨਹੀਂ ਪਤਾ ਹੁੰਦਾ ਕੋਈ।
ਹਾਂ, ਅੱਛਾ, ਅੱਛਾ। ਹੂੰ, ਧੋ ਕੇ ਰੱਖ ਲਵਾਂਗੀ।
ਤੇ ਜਿੱਦਾਂ ਧੋ ਕੇ ਨਾ, ਏਦਾਂ ਕਰੀ ਨਾ, ਧੋ ਕੇ ਤੇ ਸੁੱਕਣੇ ਧੁੱਪੇ ਘੜੀ ਕੁ ਰੱਖ ਲਈ, ਜਿੰਨੀ ਕੁ ਧੁੱਪ ਤੁਹਾਡੀ ਲੱਗਦੀ ਕਿਤੇ।
ਹੂੰ, ਹਾਂ, ਧੁੱਪ ਤੇ ਹੀ ਨਹੀਂ।
ਤੇ ਉੱਥੇ ਰੱਖ ਲਿਆ ਆਪਣੇ ਜਿੱਥੇ ਸਕੂਟਰੀ ਝਾੜਦੇ ਹੋ। ਤੇ ਮੁੜ ਕੇ ਨਾ
ਨਿੰਬੂ ਲੈ ਕੇ ਜਾਣੇ ਆ, ਨਿੰਬੂ ਬਹੁਤ, ਤੁਹਾਨੂੰ ਨਿੰਬੂ ਖਾਊਂਗੀ ਬੂਟਾ, ਬਹੁਤ ਵਧੀਆ ਨਿੰਬੂ ਲੱਗੇ ਆ ਤੇ ਰੱਸਾ ਵੀ ਇੰਨਾ ਵਾ।
ਦੋ ਦਿਨ ਪਏ ਰਹਿਣਗੇ ਨਾ, ਦੋ ਦਿਨ ਪਏ ਏਦਾਂ ਪੀਲੇ ਹੋ ਜਾਣੇ ਨਾ।
ਜਿਹੜੇ ਮੈਂ ਅੱਗੇ ਨਿੰਬੂ ਪਾਏ ਨਾ, ਰਸਾ ਜਿੱਦਾਂ ਬਾਜ਼ਾਰੀ ਲੈ ਕੇ ਪਾਏ ਆ ਨਾ ਨਿੰਬੂ, ਤੇ ਉਹਨਾਂ 'ਚ ਇੰਨਾ ਰਸ ਨਹੀਂ ਹੈਗਾ। ਸਵਾਦ ਤੇ ਚਲੋ ਹੈਗੇ ਠੀਕ ਆ, ਕਿਉਂਕਿ ਉਹਦੇ ਵਿੱਚ ਮੈਂ ਨਿੰਬੂ ਦੋ ਕੁ ਨਿਚੋੜਤੇ ਸੀਗੇ ਵੀ ਰਸਾ ਹੋਏਗਾ, ਕਿਉਂਕਿ ਸੁੱਕੇ ਹੁੰਦੇ ਇੰਨਾ ਰਸਾ ਨਹੀਂ ਹੁੰਦਾ ਹੈਗਾ, ਤੇ ਇਹਨਾਂ 'ਚ ਬਹੁਤ ਜ਼ਿਆਦਾ ਰਸਾ।
ਇਹਨਾਂ ਦਾ
ਮੈਂ ਕਿਹਾ ਉਹ ਤੇ ਅਸੀਂ ਖਾਧੇ ਹੀ ਜਾਣਾ ਨਿੰਬੂ, ਤੇ ਮੈਂ ਕਿਹਾ ਨਾਲੇ ਘਰ ਦੇ ਨਿੰਬੂ ਨੇ ਤੇ ਉਹਨਾਂ ਦਾ ਅਚਾਰ ਪਾਵਾਂਗੇ ਹੁਣ ਆਪਾਂ। ਮੈਂ ਖਾ ਲਵਾਂ ਰੋਟੀ, ਫਿਰ ਤੁਹਾਨੂੰ ਮਿਲਦੇ ਆ। ਕਿਹੜੀ ਬਣਨੀ ਆ?
ਚੱਲ ਆਇਆ ਮਤਾ।
ਆਹ ਵਾਲੀ।
ਇਹ ਕੰਮ ਬੰਦੇ।
ਚੱਲ ਪਹਿਲਾਂ ਵੀਰ ਨੂੰ ਬੰਨ੍ਹਦਾ, ਚੱਲ ਤੈਨੂੰ ਬੰਨ।
ਹਾਂਜੀ।
ਅਮਰ ਸਿੰਘ ਸਹੀ ਡਾਕਟਰ ਪਾਣੀ ਬੜਾ ਪਾਇਆ ਨਾ ਵੀ ਚਲੀਏ।
ਚੰਗੀ ਤਰ੍ਹਾਂ ਬੰਨ੍ਹਦਾ। ਤੂੰ ਲਾ ਤੇ ਉਸ ਵੇਲੇ ਤੇ ਨਹੀਂ ਰੱਖ ਦਿੰਦਾ?
ਨਹੀਂ ਰਹਿੰਦਾ ਨਹੀਂ ਤਾਂ ਛੇਤੀ।
ਸਾਡੇ ਸਾਰੇ ਏਦਾਂ ਹੀ ਕਰਦੇ, ਲਾ ਬੰਨ ਲੈਂਦੇ, ਮੁੜ ਕੇ ਲਾਹ ਕੇ ਉਸ ਵੇਲੇ ਟੰਗ ਦੇਣੀ ਆ ਬਾਥਰੂਮ ਦੇ ਵਿੱਚ।
ਅਗਰ ਤੂੰ ਵੀ ਅਗਲੇ ਮੈਂ ਅਗਲੀ ਸਾਹਮਣੇ ਬੰਦ ਲੈ।
ਆਹੋ, ਕਿਹੜੀ ਖਾਣੀ ਜਸਕਰਨ? ਆਹ ਵਾਲਾ। ਮੈਂ ਨਵੀਂ ਨਵੀਆਂ ਲਿਆਂਦੀਆਂ ਸੀ, ਮੈਂ ਕਿਹਾ ਜਸ
ਦੀ ਮਿੰਦੀ ਤੋ।
ਖਾ ਲਾ ਹੁਣੇ, ਤੂੰ ਖਾ ਲਾ ਹੌਲੀ ਹੌਲੀ। ਚੱਲ, ਤੰਦਰੁਸਤੀਆਂ ਤੁਹਾਨੂੰ ਵਾਹਿਗੁਰੂ ਦੇਵੇ ਤੇ ਤੁਹਾਨੂੰ ਕਾਮਯਾਬੀਆਂ ਦੇਵੇ ਵਾਹਿਗੁਰੂ ਹੈ।
ਹਾਂਜੀ।
ਵੀਰ, ਆਹ ਵਾਲੀ ਬੰਨਣੀ ਕਿ ਧਾਗੇ ਵਾਲੀ ਬੰਨਣੀ ਆ?
ਜਿਹੜੀ ਮਰਜ਼ੀ ਤੋਂ ਤਾਂ ਗਏ ਬੰਦੇ ਮੈਂ ਹੋਏ ਮਤ ਮਾਨੀ ਭਾਵੇਂ।
ਧਾਗੇ ਵਾਲੀ ਵੀ ਹੈਗੀ ਆ। ਨਹੀਂ, ਉਹ ਹੈਗੀ ਆ ਅੰਮ੍ਰਿਤ ਵਾਸਤੇ ਵੀ, ਦੂਜੀ ਅੰਮ੍ਰਿਤ ਵੀ ਕਹਿੰਦਾ ਮੈਂ ਧਾਗੇ ਦੀ ਬੰਨਣੀ ਆ।
ਅੱਛਾ ਤੇ ਤੱਕ
ਮੈਂ ਪ੍ਰਿਆ ਨੂੰ ਹੱਸਣ ਡਈ, ਮੈਂ ਪ੍ਰਿਆ ਆਉਣਾ ਨੀ ਆ ਤੂੰ ਰੱਖੜੀ ਤੇ, ਤੇਰੀ ਪਹਿਲੀ ਰੱਖੜੀ ਆ।
ਵਧੀਆ, ਉਹਨਾਂ ਦਾ ਟਾਈਮ ਨਹੀਂ ਲੱਗਦਾ ਹੁਣ ਤੇ।
ਕੀ ਖਾਣਾ ਜੇ?
ਉਹ ਦੇ ਚੱਲ ਆ ਉਹ ਦੇ ਆ ਨਾ ਮਾ
ਹਮ।
ਨਿਆਣੇ ਮੂੰਹ ਲਾ ਲਿਆ।
ਚੱਲ ਪੁੱਤ, ਤੂੰ ਇੱਧਰ ਇੱਧਰ ਸੇ ਅਮਰ ਗਾੜੀ ਨਹੀਂ ਆ ਜਾਣਾ ਕੋਈ ਜਗ੍ਹਾ ਨਹੀਂ।
ਤੂੰ ਮਤ ਆ। ਹੂੰ।
ਹਨਾ, ਮੈਂ ਭਈਏ ਨੂੰ ਕਹਿੰਦੀ ਆ ਵੀ ਜੇ ਮੈਂ ਤੈਨੂੰ ਰੱਖੜੀ ਬੰਨਾਂ ਤੇ ਤੂੰ ਮੈਨੂੰ ਕੀ ਦੇਂਗਾ?
ਹਾਂ, ਕੰਮ ਤੇਰਾ ਮਗਰੋਂ ਧਿਆਨ ਰੱਖੂਗਾ, ਘਰ ਦਾ ਮਗਰੋਂ ਧਿਆਨ ਰੱਖੂਗਾ।
ਕੰਮ।
ਅੱਗੋਂ ਹੱਸਦਾ ਏ।
ਆਹੋ। ਇਹ ਕੋਨੂੰ ਬੰਦ ਇੱਥੋਂ ਦੇ ਕੇ ਕਰਨੀ ਆ।
ਠੀਕ ਆ, ਕੋਈ ਗੱਲ ਨੀ। ਮੈਂ ਕਿਹਾ ਚੱਲ ਚੱਲ ਉਦਾਂ ਹੀ ਮੈਨੂੰ ਬੰਨ ਛੱਡਣਾ ਉਹਨੇ ਵਿਚਾਰੇ ਨੂੰ।
ਆਹੋ, ਫਿਰ ਕੀ ਆ, ਧਾਗੇ ਮੈਂ ਲਿਆਂਦੇ ਆ ਓਦਾਂ ਵੈਸੇ ਆਂਦੇ।
ਤਾਂ ਕੀ ਆ? ਇਹ ਕੋਨੂੰ ਬੰਦ ਤਾਂ ਕੀ ਆ ਇਹ?
ਕੀ ਖਾਧਾ ਸਵੇਰ ਦਾ?
ਹੂੰ।
ਤੇ ਕੁਛ ਖਾਧਾ ਹੀ ਨਹੀਂ।
ਮੈਂ ਉਹ ਸੇਵੀਆਂ ਖਾ ਰਿਹਾ, ਉਹਦਾ ਦੁੱਧ ਪੀ ਲਿਆ ਮੈਂ।
ਮੈਂ ਕਿਹਾ ਆਟਾ ਚੁੱਕ ਕੇ ਫਰਿੱਜ 'ਚ ਰੱਖਣਾ।
ਦੁੱਧ ਪੀਤਾ ਹੀ ਤੇ ਸਵੇਰੇ?
ਮੈਂ ਆਟਾ ਬਾਹਰ ਰੱਖਿਆ ਸੀ। ਮੈਂ ਕਿਹਾ ਸੁਖਰਾਜ ਨੇ ਪਰੌਂਠੀ ਖਾਣੀ ਹੈ।
ਅੱਛਾ, ਜਸਕਰਨ ਕੀ ਆਮੀ ਕੀ ਲੈਣਾ?
ਦੁੱਧ ਨੇ ਤਾਂ ਧੱਕਾ ਲਾਇਆ।
ਮੈਂ ਕਿਹਾ ਸੁਖਰਾਜ
ਰਾਤ ਹੀ ਜਾ।
ਹਾਂ, ਮੈਨੂੰ ਤੇ ਸੀ ਸੁਖਰਾਜ ਨੇ ਪਰੌਂਠੀ ਖਾਣੀ ਹੈ।
ਆ ਲੈਣੀ ਆ?
ਕੋਈ ਨੀ, ਰੱਖ ਲੈ। ਕੋਈ ਨੀ। ਇਸ ਕੰਨ ਬੰਨ ਨਹੀਂ ਹੈ।
ਹਾਂ,
ਲਾ ਲਾ ਆਈ।
ਹੁਣ ਖਾ ਲਾ।
ਖਾਣਾ।
ਆਈ।
ਹਮ, ਚਲੋ, ਤੰਗ ਤੁਹਾਨੂੰ ਨਾ ਕਾਮਯਾਬੀਆਂ ਦੇਵੇ ਵਾਹਿਗੁਰੂ ਹੈ।
ਹਾਂਜੀ।
ਕੋਈ ਨਹੀਂ।
ਵਾਹ ਯਾਰ।
ਦਿੰਦੇ ਹੁੰਦੇ ਆ।
ਪੈਸੇ ਹੀ ਪੈਸੇ ਆ, ਰਹਿਣ ਦੋ ਤੁਸੀਂ।
ਆ ਸੌ ਰੁਪਏ ਮੈਂ ਕਾਈ ਖਾਂਦਾ ਬੜੇ ਨੇ ਵਾ ਜੇ
ਤੁਸੀਂ ਵੀ ਖਾ ਲਓ।
ਦੀਦੀ ਲੈ ਲਓ।
ਖਾਂਦਾ ਮੈਂ ਵਾਧੂ ਨਾ ਉਹ ਨਾ ਪੈ ਕਰਨੇ ਆ।
ਲੈ ਲਓ। ਹਾਂ, ਲੈ ਲਓ, ਕੂਲਾ ਜਿਹਾ ਖਾਧਾ ਜਾਊਗਾ।
ਉਹਨੂੰ ਇੱਕ ਉਹਨੂੰ ਵੀ ਦੇ ਆ ਵਿੱਚੋਂ ਪੀਸ ਛੋਟੇ ਨੂੰ ਵੀ।
ਹਾਂ,
ਆਰਾਮ ਨਾਲ ਖਾਇਓ ਤੁਸੀਂ।
ਬਸ ਮੈਂ ਤਾਂ ਸਵੇਰੇ ਖਾ ਲਿਆ ਸੀਗਾ।
ਲੈਣਾ ਤੁਸੀਂ?
ਪੈਸਾ ਉਹ
ਚਲੋ ਜੀ।
ਸਵਾਦ ਵੇਖ ਲੈ ਮੈਂ।
ਆਈ ਮਾਸੀ ਜੀ ਉਹਨਾਂ ਕੋ ਆਏ ਸੀਗੇ ਤੇ ਮਾਸੀ ਜੀ ਉਹਨਾਂ ਨੇ ਹੁਣ ਸਮੋਸੇ ਕਮਾ ਵੀ ਕੀ ਕਰਨ ਡਿਆ ਛੋਟੂ ਜਿਹਾ, ਬਹੁਤ ਸ਼ਰਾਰਤੀ ਆ ਇਹ।
ਇਹਦੇ ਵਿੱਚ ਆਈ ਆ।
ਮਠਿਆਈ ਬਰਫੀ ਆ ਦੇਖੋ। ਓਹੋ, ਇੱਕ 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 ਪੀਸ ਇੱਕ ਨਹੀਂ ਦਾ ਬੱਚਾ ਏਦਾਂ। ਹਾਂ, ਖਾ ਲਓ। ਬਹੁਤ ਸ਼ਰਾਰਤੀ ਆ, ਵੇਖੋ ਕੀ ਕੁਝ ਕਰਨ ਡਿਆ।
ਚਾਹ ਨੂੰ ਪਾਣੀ ਕਿਤੇ ਉੱਤੇ।
ਚਾਹ ਵੀ ਆ, ਬਹੁਤ ਜ਼ਿਆਦਾ ਸ਼ਰਾਰਤੀ ਆ।
ਕੀ ਕਰਦਾ ਵਾ ਇਹ? ਇਹਨੂੰ ਹਟਾਈ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਰਹਿਣ ਦੋ, ਕੋਈ ਨੀ। ਅਸੀਂ ਆ ਗਏ ਸੀਗੇ ਤੇ ਥੋੜੀ ਦੇਰ ਰੈਸਟ ਕੀਤੀ ਆ ਤੇ ਫਿਰ ਉੱਠ ਕੇ ਤੇ ਬਸ ਹੁਣ ਮੈਂ ਕਿਹਾ ਚਾਹ ਨਹੀਂ ਪੀਤੀ ਆ ਕੇ ਹਜੇ, ਤੇ ਉਦੋਂ ਦੇ ਆ ਕੇ ਬੈਠੇ ਹੀ ਸੀਗੇ ਤੇ ਹੁਣ ਮੈਂ ਕਿਹਾ ਚਾਹ ਬਣਾ ਲੈਣੀ ਆ ਥੋੜੀ ਜਿਹੀ, ਥੋੜੀ ਥੋੜੀ ਚਾਹ ਪੀਨੇ ਆ। ਤੇ ਬੰਦ ਗੋਭੀ ਮੇਰੀ ਫਰਿੱਜ 'ਚ ਪਈ ਸੀਗੀ ਤੇ ਮੈਂ ਕਿਹਾ ਬੰਦ ਗੋਭੀ ਹੁਣ ਤੇ ਵਿੱਚ ਥੋੜੇ ਆਲੂ ਦੋ ਪਾ ਕੇ ਤੇ ਸਬਜ਼ੀ ਬਣਾ ਲੈਣੀ ਆ ਬੰਦ ਗੋਭੀ ਦੀ। ਤੇ ਭਾਬੀ ਜੀ ਵੀ ਨਾਲ ਆਏ ਸੀ ਮੇਰੇ ਭਰਜਾਈ, ਤੇ ਆਪਾਂ ਫਿਰ ਬਸ ਹੁਣ ਬੈਠ ਕੇ ਗੱਲਾਂ ਬਾਤਾਂ ਹਜੇ ਕਰਦੀਆਂ ਪਈਆਂ ਸੀ, ਥੋੜੀ ਜਿਹੀ ਨਾਲੇ ਰੈਸਟ ਹੋ ਗਈ ਆ। ਸਾਰਿਆਂ ਦੇ ਭੈਣ ਭਰਾ ਆਪਣੇ ਥਾਂ ਤੇ ਸਾਰੇ ਵਸਦੇ ਹੱਸਦੇ ਰਹਿਣ ਵੀ, ਤੇ ਇੱਕ ਜਰੀਆ ਹੁੰਦਾ, ਪਿਆਰ ਹੁੰਦਾ ਇੱਕ ਮਿਲਣ ਦਾ, ਇੱਕ ਜਿਹੜੇ ਦੂਰ ਦੂਰ ਬੈਠੇ ਆ ਫਿਰ ਇੱਕ ਦੂਜੇ ਨੂੰ ਰੱਖੜੀ ਭੇਜਦੇ, ਯਾਦ ਕਰਦੇ ਨੇ, ਇਹੀ ਹੁੰਦਾ ਵਾ। ਯਾਦ ਤੇ ਹਮੇਸ਼ਾ ਹੀ ਭੈਣ ਭਰਾ ਇੱਕ ਦੂਜੇ ਨੂੰ ਕਰਦੇ ਹੀ ਆ, ਪਰ ਚਲੋ ਇੱਕ ਬਣਿਆ ਵਾ ਕਿ ਰੱਖੜੀ ਬੰਨਣ ਦਾ ਤਿਉਹਾਰ ਆ ਇੱਕ। ਤੇ ਮਾਸੀ ਜੀ ਉਹਨਾਂ ਕੋਲ ਗਏ ਸੀਗੇ, ਉੱਥੇ ਵੀ ਕਾਫੀ ਦੇਰ ਆਪਾਂ ਫਿਰ ਬੈਠੇ ਰਹੇ, ਚਾਹ ਚੂਹ ਪੀਤੀ ਆਪਾਂ, ਤੇ ਕਿਉਂਕਿ ਸਵੇਰੇ ਨਾ ਆਲੂ ਵਾਲੇ ਪਰੌਂਠੇ ਖਾਦੇ ਸੀਗੇ ਤੇ ਫਿਰ ਉਹਨਾਂ ਨੇ ਸਮੋਸੇ ਲਿਆਂਦੇ ਤੇ ਫਿਰ ਰੋਟੀ ਕਿੱਥੇ ਖਾਣੀ ਸੀਗੀ, ਇੰਨਾ ਕੁਝ ਕਿੱਥੇ ਖਾਧਾ ਜਾਂਦਾ ਵਾ, ਨਾਲੇ ਉਹ ਵੀ ਸਫ਼ਰ ਦੇ ਵਿੱਚ ਤੇ ਬਿਲਕੁਲ ਨਹੀਂ ਖਾਧਾ ਜਾਂਦਾ ਹੈਗਾ। ਤੇ ਫਿਰ ਆਪਾਂ ਉੱਥੇ ਬੈਠ ਕੇ ਮਿਲ ਗਿਲ ਕੇ ਸਾਰਿਆਂ ਨੂੰ ਤੇ ਉਹਨਾਂ ਨੂੰ ਆ ਗਏ। ਤੇ ਇੱਕ ਗੱਲ ਹੋਈ ਕਿ ਵੀਡੀਓ ਮੈਂ ਬਣਾਈ ਸੀਗੀ, ਪਰ ਵੀਡੀਓ ਮਾਸੀ ਜੀ ਉਹਨਾਂ ਦੀ ਜਿੱਦਾਂ ਵੀਡੀਓ ਬਣਾਈ ਸੀਗੀ, ਪਰ ਉਹ ਬਣੀ ਨਹੀਂ, ਵੀਡੀਓ ਨਹੀਂ ਬਣੀ। ਮੈਂ ਬਾਅਦ ਵਿੱਚ ਜਦੋਂ ਆਪਾਂ ਗੱਡੀ ਦੇ ਵਿੱਚ ਬੈਠ ਗਏ ਨਾ, ਫੇਰ ਦੇਖਿਆ ਤੇ ਵੀਡੀਓ ਬਣੀ ਹੋਈ ਸੀਗੀ ਨਾ, ਉੱਦਾਂ ਹੀ ਪਿਆ। ਤੇ ਇਹ ਨਾ ਮੈਂ ਲਿਆਉਂਦੀ ਹੁੰਦੀ ਆ ਉੱਥੋਂ, ਜਦੋਂ ਵੀ ਆਪਾਂ ਉੱਥੋਂ ਆਈਏ ਨਾ, ਤੇ ਇਹ ਸਮਾਨ ਜਿਹੜਾ ਟਾਂਡੇ ਤੋਂ ਉੱਥੇ ਨਾ, ਤੇ ਫਿਰ ਚਨੇ ਵੀ ਹੁੰਦੇ ਆ, ਮੁਰਮੁਰਾ ਹੁੰਦਾ ਵਾ, ਫਿਰ ਮੈਂ ਲੈ ਕੇ ਆਉਂਦੀ ਹੁੰਦੀ ਆ ਉੱਥੋਂ। ਤੇ ਫਿਰ ਕਾਫੀ ਟਾਈਮ ਨਿਕਲ ਜਾਂਦਾ ਸਾਡਾ, ਜਿੱਦਾਂ ਚਨੇ ਤੇ ਉਹ ਮੈਂ ਲੈ ਕੇ ਆਉਂਦੀ ਹੁੰਦੀ ਆ ਮੱਕੀ ਦੇ ਦਾਣੇ, ਤੇ ਉਹਨਾਂ ਨੂੰ ਮਿਕਸ ਕਰਕੇ ਰੱਖ ਦਿੰਦੀ, ਫਿਰ ਉਹ ਖਾ ਲਓ ਤੇ ਵਧੀਆ ਲੱਗਦਾ ਵਾ। ਜਦੋਂ ਦਿਲ ਕਰਦਾ ਕੁਝ ਵੀ ਖਾਣ ਨੂੰ, ਫਿਰ ਉਹ ਖਾ ਲਈਦੇ ਆ। ਤੇ ਨਿੰਬੂ ਲੈ ਕੇ ਆਏ ਸੀਗੇ, ਅਚਾਰ ਪਾਵਾਂਗੇ। ਤੋਰੀਆਂ ਲੈ ਕੇ ਆਈ ਸੀ, ਕਾਲੀਆਂ ਤੋਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਮਾਸੀ ਜੀ ਉਹਨਾਂ ਦੇ ਲੱਗੀਆਂ ਸੀਗੀਆਂ ਤੇ ਮਾਸੀ ਜੀ ਉਹਨਾਂ ਨੇ ਦੇਖੋ ਫਰੈਸ਼ ਫਰੈਸ਼ ਆ ਲਾ ਕੇ ਉਹਨਾਂ ਨੇ ਰੱਖੀਆਂ ਸੀਗੀਆਂ ਤੇ ਫਿਰ ਦੇ ਦਿੱਤੀਆਂ ਉਹਨਾਂ ਨੇ। ਕਹਿੰਦੇ, ਮੈਂ ਕਿਹਾ ਇਹ ਤੇ ਵਧੀਆ ਵਾ ਫਰੈਸ਼। ਤੇ ਅਚਾਰ ਅਚੂਰ ਬੀਜੀ ਨੇ ਪਾਇਆ ਸੀ ਅਚਾਰ। ਮਾਸੀ ਜੀ ਨੇ ਸਾਨੂੰ ਨਾ ਦੇਸੀ ਘਿਓ ਵੀ ਦਿੱਤਾ ਸੀਗਾ। ਦੇਸੀ ਘਿਓ, ਘਰ ਦਾ ਦੇਸੀ ਘਿਓ ਬਣਾਇਆ ਸੀ ਉਹਨਾਂ ਨੇ ਤੇ ਦੇਸੀ ਘਿਓ ਦੇ ਦਿੱਤਾ ਸਾਨੂੰ। ਉਹਨਾਂ ਨੂੰ ਪਤਾ ਵੀ ਦੇਸੀ ਘਿਓ ਆਪਾਂ ਜ਼ਿਆਦਾ ਵਰਤਦੇ ਆ। ਤੇ ਜੋ ਹੀ ਸਮਾਨ ਬੀਜੀ ਨੇ ਵੀ ਦੇਸੀ ਘਿਓ ਲਿਆ ਸੀਗਾ, ਦੇਸੀ ਘਿਓ ਉਹਨਾਂ ਨੇ ਵੀ ਦੇਸੀ ਘਿਓ ਪਾਤਾ, ਦੇਸੀ ਘਿਓ। ਜੋ ਵੀ ਸਮਾਨ ਹੁੰਦਾ ਨਾ, ਇਹ ਹੁੰਦਾ ਜਦੋਂ ਪੇਕੇ ਜਾਈਏ ਤੇ ਉੱਥੋਂ ਜੋ ਹੁੰਦਾ ਵਾ, ਫਿਰ ਸਾਰਿਆਂ ਨੇ ਉਹੀ ਜਿਹੜੀ ਘਰ ਦੀ ਚੀਜ਼ ਆ ਉਹ ਫਿਰ ਲੈ ਜਾਓ ਵੀ। ਨਿੰਬੂ ਦੇਖੋ ਵੀ ਕਿੱਡੇ ਸੋਹਣੇ ਆ ਨਾ, ਤੇ ਇਹ ਰੱਸਾ ਭਰਿਆ ਪਿਆ ਵਾ ਇਹਨਾਂ ਦੇ ਵਿੱਚ ਤੇ ਰਸ ਵੀ ਬਹੁਤ ਜ਼ਿਆਦਾ। ਨਾਲੇ ਘਰ ਦੀ ਚੀਜ਼ ਹੋਵੇ ਨਾ ਜਿਹੜੀ, ਉਹ ਵੇਖੋ ਬਹੁਤ ਵਧੀਆ ਬਣਦੀ ਹੈ। ਤੇ ਅਚਾਰ ਬਣਾਵਾਂਗੀ ਮੈਂ। ਤੇ ਨਿੰਬੂ ਦਾ ਅਚਾਰ ਤੇ ਤੁਹਾਨੂੰ ਪਤਾ ਹੀ ਆ ਵੀ ਸਾਡਾ ਫੇਵਰਟ ਆ। ਕੋਈ ਵੀ ਅਚਾਰ ਆ, ਸਾਰੇ ਫੇਵਰਟ ਆ ਸਾਡੇ। ਅਚਾਰ ਆਪਾਂ ਖਾਂਦੇ ਆ ਵਧੀਆ ਅਚਾਰ ਇਹ, ਤੇ ਮਿਰਚਾਂ ਤੇ ਅਦਰਕ ਦਾ ਅਚਾਰ ਤੇ ਹੈ ਹੀ ਆ।